ਸੋ ਇਸੇ ਦੇ ਨਾਲ ਅਰਵਿੰਦ ਕੇਜਰੀਵਾਲ ਨੇ ਜਿਹੜੇ ਉਹਨਾਂ ਨੇ ਵੀ ਆਪਣੇ ਪੂਰੇ ਪਰਿਵਾਰ ਦੇ ਨਾਲ ਵੋਟ ਪਾਈ। ਅਰਵਿੰਦ ਕੇਜਰੀਵਾਲ ਦੇ ਜਿਹੜੇ ਬਜ਼ੁਰਗ ਮਾਤਾ ਪਿਤਾ ਨੇ, ਉਹਨਾਂ ਨੂੰ ਨਾਲ ਲੈ ਕੇ ਵੋਟ ਪਾਉਣ ਦੇ ਲਈ ਪਹੁੰਚੇ। ਪ੍ਰਿਯੰਕਾ ਗਾਂਧੀ ਨੇ ਵੋਟ ਪਾਈ ਆਪਣੇ ਪੂਰੇ ਪਰਿਵਾਰ ਦੇ ਨਾਲ। ਇਸ ਤੋਂ ਇਲਾਵਾ ਰਾਹੁਲ ਗਾਂਧੀ ਸੋਨੀਆ ਗਾਂਧੀ ਦੇ ਨਾਲ ਪਹੁੰਚੇ, ਉਹਨਾਂ ਨੇ ਵੀ ਆਪਣੇ ਵੋਟ ਹੱਕ ਦਾ ਇਸਤੇਮਾਲ ਕੀਤਾ। ਕੁੱਲ ਮਿਲਾ ਕੇ ਅੱਜ ਜਿਹੜਾ ਛੇਵਾਂ ਫੇਜ਼ ਸੀਗਾ, ਉਹਦੇ ਲਈ ਸੱਠ ਫੀਸਦੀ ਦੇ ਨੇੜੇ ਤੇੜੇ ਹੈ ਜਿਹੜੀ ਉਨਾਹਠ ਦਸ਼ਮਲਵ ਚਾਰ ਫੀਸਦੀ ਲੋਕਾਂ ਜਿਹੜੇ ਵੋਟਰ ਨੇ, ਉਹਨਾਂ ਨੇ ਆਪਣੇ ਵੋਟ ਹੱਕ ਦਾ ਇਸਤੇਮਾਲ ਕੀਤਾ। ਇਸ ਤੋਂ ਇਲਾਵਾ ਜੇ ਆਪਾਂ ਦਿੱਲੀ ਦੀ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ ਵੀ ਜਗ ਜਿਹੜੇ ਹਰਦੀਪ ਪੁਰੀ ਨੇ, ਉਹ ਆਪਣਾ ਵੋਟ ਪਾਉਣ ਦੇ ਲਈ ਪਹੁੰਚੇ। ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਆਪਣਾ ਵੋਟ ਪਾਇਆ। ਐਸ ਜੈਸ਼ੰਕਰ ਵਿਦੇਸ਼ ਮੰਤਰੀ, ਹਰਦੀਪ ਪੁਰੀ ਕੇਂਦਰੀ ਕੈਬਨਿਟ ਮੰਤਰੀ, ਜਗਦੀਪ ਧਨਖੜ ਉਪ ਰਾਸ਼ਟਰਪਤੀ। ਕਿਉਂਕਿ ਦਿੱਲੀ ਦੇ ਵਿੱਚ ਅੱਜ VOTING ਸੀ ਤਾਂ ਦਿੱਲੀ ਦੇ ਸਾਰੇ ਜਿਹੜੇ ਵੱਡੇ ਆਗੂ ਸੀ ਉਹ ਵੀ ਪਹੁੰਚੇ। ਇਸ ਤੋਂ ਇਲਾਵਾ ਕੇਂਦਰ ਸਰਕਾਰ ਦੇ ਵੀ ਵੱਡੇ ਜਿਹੜੇ ਚਿਹਰੇ ਨੇ, ਉਹ ਵੀ ਅੱਜ ਵੋਟ ਪਾਉਣ ਦੇ ਲਈ ਪਹੁੰਚੇ। ਤੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਵੀ ਵੋਟ ਪਾਉਣ ਦੇ ਲਈ ਪਹੁੰਚੇ, ਆਪਣੀ ਪਤਨੀ ਦੇ ਨਾਲ ਉਹ ਵੋਟ ਪਾਉਣ ਦੇ ਲਈ ਆਏ ਤੇ ਉਹਨਾਂ ਨੇ ਆਪਣਾ ਵੋਟ ਹੈ ਜਿਹੜਾ ਉਹ ਭੁਗਤਾਇਆ। ਇਸ ਤੋਂ ਇਲਾਵਾ ਬਾਕੀ ਵੀ ਜਿਹੜੇ ਸਾਰੇ ਦਿੱਲੀ ਦੇ ਜਿੰਨੇ ਵੀ ਕੇਂਦਰੀ ਸਰਕਾਰ ਦੇ ਵਿੱਚ ਸ਼ਾਮਲ ਜਿਹੜੇ ਚਿਹਰੇ ਨੇ, ਉਹ ਚਾਹੇ ਰਾਸ਼ਟਰਪਤੀ ਨੇ, ਉਪ ਰਾਸ਼ਟਰਪਤੀ ਨੇ, ਸਭ ਨੇ ਆਪਣਾ ਜਿਹੜਾ ਵੋਟ ਹੈ ਅੱਜ ਉਹ ਪਾਇਆ। ਦਿੱਲੀ ਦੀਆਂ ਸੱਤੇ ਸੀਟਾਂ ਦੇ ਲਈ ਅੱਜ ਹੀ VOTING ਹੈ ਜਿਹੜੀ ਉਹ ਹੋ ਚੁੱਕੀ ਹੈ। ਤੇ ਅਗਲੀ ਤਸਵੀਰ ਹੈ ਦੇਸ਼ ਦੇ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਦੀ। ਰਾਮਨਾਥ ਕੋਵਿੰਦ ਵੀ ਆਪਣਾ ਵੋਟ ਪਾਉਣ ਦੇ ਲਈ ਪਹੁੰਚੇ। ਰਾਮਨਾਥ ਕੋਵਿੰਦ ਨੇ ਕਿਹਾ ਕਿ ਹਰ ਇੱਕ ਨੂੰ ਹਿੱਸਾ ਲੈਣਾ ਚਾਹੀਦਾ ਹੈ ਕਿਉਂਕਿ ਇਹ ਦੇਸ਼ ਦਾ ਸਭ ਤੋਂ ਵੱਡਾ ਲੋਕਤੰਤਰ ਦਾ ਤਿਉਹਾਰ ਹੈ।
ਅਗਲੀ ਤਸਵੀਰ ਹੈ ਕੇਂਦਰੀ ਵਿਦੇਸ਼ ਮੰਤਰੀ ਐਸ ਜੈਸ਼ੰਕਰ। ਐਸ ਜੈਸ਼ੰਕਰ ਵੀ ਆਪਣਾ ਵੋਟ ਪਾਉਣ ਦੇ ਲਈ ਪਹੁੰਚੇ, ਵੋਟ ਹੱਕ ਦਾ ਇਸਤੇਮਾਲ ਕੀਤਾ, ਇੱਕ ਵਾਰ ਫੇਰ ਭਰੋਸਾ ਜ਼ਾਹਿਰ ਕੀਤਾ ਕਿ ਪ੍ਰਧਾਨ ਮੰਤਰੀ ਮੋਦੀ ਦੀ ਅਗਵਾਈ 'ਚ ਇੱਕ ਵਾਰ ਫੇਰ ਭਾਜਪਾ ਦੀ ਸਰਕਾਰ ਬਣਨ ਜਾ ਰਹੀ ਹੈ। ਇਸ ਦੇ ਨਾਲ ਹੀ ਕੇਂਦਰੀ ਮੰਤਰੀ ਹਰਦੀਪ ਪੁਰੀ ਨੇ ਵੀ ਦਿੱਲੀ ਦੇ ਵਿੱਚ ਹੀ ਆਪਣਾ ਵੋਟ ਭੁਗਤਾਇਆ। ਹਰਦੀਪ ਪੁਰੀ ਮੀਡੀਆ ਦੇ ਨਾਲ ਵੀ ਉਹਨਾਂ ਨੇ ਗੱਲਬਾਤ ਕੀਤੀ, ਆਪਣੀ ਪਤਨੀ ਦੇ ਨਾਲ ਵੋਟ ਪਾਉਣ ਪਹੁੰਚੇ ਹਰਦੀਪ ਪੁਰੀ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਚਾਰ ਸੌ ਸੀਟਾਂ ਭਾਜਪਾ ਆਸਾਨੀ ਦੇ ਨਾਲ ਜਿੱਤੇਗੀ।
दूसरा हमारा मॉडल है मोदी जी का। आप दो हज़ार चौदह में विश्व भर में ग्यारहवें या दसवें स्थान पे थी हमारी अर्थव्यवस्था, उसको खींचते खींचते फिफ्थ लेवल पे ले आए हैं। और अभी I am F ने कहा कि हमारी जो इकोनॉमी है इस समय करीबन तीन पॉइंट नौ पाँच ट्रिलियन पे है। ओके, अगली जो फोर्थ प्लेस पे है इकोनॉमी वो जापान, वो चार पॉइंट एक पे है। अब एक्सचेंज रेट पे हम ग्रो कर रहे हैं एक क्वार्टर में आठ पॉइंट चार परसेंट, तो हम आने वाले कुछ ही समय में फोर्थ लार्जेस्ट पर थर्ड लार्जेस्ट इकोनॉमी। एक ये मॉडल है जिसमें प्रोडक्शन बढ़ रही है, प्रोडक्टिविटी बढ़ रही है, लोगों को एम्प्लॉयमेंट मिल रही है। अब ये लोग क्या जब फॉल्स नैरेटिव्स प्रोड्यूस करते हैं, मेरे हिसाब से ये फॉल्स नैरेटिव नहीं, अपने पे सेल्फ गोल कर रहे हैं।